ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜਾ ਅੱਜ ਮੈਂ ਤੁਹਾਨੂੰ ਤੁਹਾਡੇ ਘਰ ਦਾ ਰੱਖਿਆ ਕਵਚ ਦੇਣ ਲੱਗੀ ਹਾਂ, ਜਿਹੜਾ ਤੁਸੀਂ ਵੱਡੇ ਵੱਡੇ ਸਿਆਣੇ ਜੋਤਸ਼ੀਆਂ ਕੋਲ ਤੁਹਾਡੇ ਘਰ ਦਾ ਹੱਲ ਨਹੀਂ ਹੋ ਸਕਿਆ, ਇਹੋ ਜਿਹੀ ਇੱਕ ਤੁਹਾਨੂੰ ਮੈਂ ਚੀਜ਼ ਦੇਣ ਲੱਗੀ ਹਾਂ। ਦੇਖੋ, ਵੀਡੀਓ ਪੂਰੀ ਧਿਆਨ ਨਾਲ ਸੁਣਿਆ ਕਰੋ। ਤੁਸੀਂ ਕਹਿੰਦੇ ਹੋ ਬੇਬੇ ਤੁਹਾਡੀ ਆਵਾਜ਼ ਘੱਟ ਆ। ਅੱਜ ਮੈਂ ਇਹ ਵੱਖਰੇ ਕਮਰੇ 'ਚ ਆ ਕੇ ਇਸ ਲਈ ਬੈਠੀ ਹਾਂ ਵੀ ਜਿੱਥੇ ਮੇਰੀ ਆਵਾਜ਼ ਕਲੀਅਰ ਆਵੇ, ਕਿ ਕਈ ਵਾਰੀ ਨੀਚੇ ਕੋਈ ਆ ਜਾਂਦਾ, ਆਪਾਂ ਨੂੰ ਹੌਲੀ ਬੋਲਣਾ ਪੈ ਜਾਂਦਾ, ਤੇ ਮੈਂ ਇਸੇ ਲਈ ਅੱਜ ਪੱਖਾ ਨਹੀਂ ਲਾਇਆ, ਸਾਰਾ ਕੁਛ ਮੇਰਾ ਬੰਦ ਆ। ਤੁਸੀਂ ਧਿਆਨ ਨਾਲ ਸੁਣਨਾ। ਪਰ ਦੇਖੋ, ਜਿਹੜੀ ਮੈਂ ਤੁਹਾਨੂੰ ਗੱਲ ਕਹਿਣ ਲੱਗੀ, ਪਤਾ ਨਹੀਂ ਦੁਬਾਰੇ ਵੀਡੀਓ ਇਹ ਬਣੇ ਜਾਂ ਨਾ ਬਣੇ, ਹੈ ਕਿ ਨਹੀਂ? ਕੋਈ ਜਿਹੜੀ ਆਪਾਂ ਇੱਕ ਵਾਰੀ ਵੀਡੀਓ ਪਾ ਦਿੰਦੇ ਹਾਂ, ਬਹੁਤ ਘੱਟ ਉਸ ਵੀਡੀਓ ਨੂੰ ਹਰੇਕ ਬੰਦਾ ਦੁਬਾਰਾ ਘੱਟ ਪਾਉਂਦਾ, ਹੈ ਕਿ ਨਹੀਂ? ਜਿਹੜੀ ਇਹ ਜਿਹਨੇ ਵੀਡੀਓ ਸੁਣ ਲਈ ਜਾਣੀ, ਇਹ ਸਮਝ ਲਓ ਵੀ ਜ਼ਿੰਦਗੀ ਭਰ ਦੇ ਉਹਦੇ ਰੋਗ ਕਸ਼ਟ ਕੱਟੇ ਗਏ। ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ, ਹੂੰ ਭੂਤ ਪ੍ਰੇਤ ਪਿਸ਼ਾਚ ਕੁਛ ਵੀ, ਚੜੇਲ, ਕੋਈ ਵੀ ਜੋ ਨਕਾਰਾਤਮਕ ਸ਼ਕਤੀ ਹੁੰਦੀ ਹੈ ਕਿਸੇ ਵੀ ਕਿਸਮ ਦੀ ਤੁਹਾਡੇ ਘਰ ਦੇ ਵਿੱਚ, ਤੁਹਾਨੂੰ ਹਰ ਇੱਕ ਦੇ ਘਰ ਦੇ ਵਿੱਚ ਹੁੰਦੀ ਹੈ, ਇੱਕ ਤੁਹਾਡੇ ਕੀ, ਇੱਕ ਸਾਡੇ ਕੀ, ਸਭ ਦੇ ਹੁੰਦੀਆਂ ਨੇ ਚੀਜ਼ਾਂ। ਇਹ ਹੱਲਾ ਬੋਲਦੀਆਂ ਨੇ ਪਸ਼ੂ ਉੱਤੇ, ਕਿਸੇ ਇਨਸਾਨ ਉੱਤੇ, ਕਿਸੇ ਕਾਰੋਬਾਰ ਉੱਤੇ, ਕਿਸੇ ਵੀ ਚੀਜ਼ ਉੱਤੇ ਕਰਦੀਆਂ ਨੇ। ਇਹ ਹੁੰਦਾ ਲੋਕਾਂ ਦਾ ਕਰਿਆ ਕਰਾਇਆ ਕਾਲਾ ਜਾਦੂ, ਕੁਛ ਵੀ ਕਿਸਮ ਦਾ ਇਲਮ ਕੋਈ ਵੀ ਹੈ, ਸਭ ਨੂੰ ਇਹ ਤੋੜੂਗਾ, ਨਸ਼ਟ ਕਰੂਗਾ। ਦੇਖੋ, ਇੱਕ ਪਰਸੈਂਟ ਨਹੀਂ ਕਹਿੰਦੀ ਮੈਂ, ਸੌ ਪਰਸੈਂਟ ਨਹੀਂ ਕਹਿੰਦੀ ਮੈਂ, ਲੱਖ ਕਰੋੜ ਪਰਸੈਂਟ ਕਹਿੰਦੀ ਹਾਂ ਮੈਂ, ਦਾਅਵੇ ਨਾਲ ਕਹਿੰਦੀ ਹਾਂ ਮੈਂ ਇਸ ਚੀਜ਼ ਨੂੰ ਗਰੰਟੀ ਨਾਲ। ਪਰ ਕਰਨਾ ਤੁਸੀਂ ਆ, ਕਰਕੇ ਬਾਅਦ ਚ ਦੱਸਿਓ ਜ਼ਰੂਰ ਵੀ ਫਾਇਦਾ ਹੋਇਆ। ਜਿਹੜੇ ਜਿਹੜੇ ਕਰਨਗੇ ਉਹਨਾਂ ਨੂੰ ਫਾਇਦਾ ਜ਼ਰੂਰ ਹੋਊਗਾ। ਦੇਖੋ, ਮੈਂ ਮੱਸਿਆ ਵਾਲਾ ਤੁਹਾਨੂੰ ਕਿਹਾ ਸੀ, ਮੱਸਿਆ ਵਾਲਾ ਪਤਾ ਨਹੀਂ ਕਿਸੇ ਨੇ ਉਸ ਮੱਸਿਆ ਨੂੰ ਜੋ ਸ਼ਨੀਵਾਰ ਦੀ ਸੀ, ਕਿਸੇ ਨੇ ਉਹ ਕੰਮ ਕੀਤਾ ਕਿ ਨਹੀਂ ਕੀਤਾ। ਮੈਂ ਆਪਦੇ ਕੰਮ ਸੱਤ ਸਾਡੇ ਕੰਮ ਬਣੇ ਨੇ, ਦਾਅਵੇ ਨਾਲ ਗੱਲ ਕਰ। ਬੰਦੇ ਦਾ ਹੌਸਲਾ ਵੀ ਉਦੋਂ ਹੀ ਬੁਲੰਦ ਹੁੰਦਾ ਜਦੋਂ ਕੁਛ ਅਗਲੇ ਦਾ ਬਣਦਾ। ਪਹਿਲਾਂ ਅਗਲਾ ਆਪਦੇ ਉੱਤੇ ਟਰਾਈ ਮਾਰਦਾ ਹਰ ਇੱਕ ਚੀਜ਼ ਦੀ, ਹੈ ਕਿ ਨਹੀਂ? ਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ। ਮੈਂ ਵੀ ਇਹਨਾਂ ਚੀਜ਼ਾਂ ਨੂੰ ਬਿਲਕੁਲ ਨਹੀਂ ਸੀ ਮੰਨਦੀ। ਹਾਂ, ਮੈਂ ਇੱਕ ਗੱਲ ਜ਼ਰੂਰ ਕਹਿਣੀ ਆ, ਜਿਹੜੇ ਵੀ ਧਰਮ ਦੇ ਵਿੱਚੋਂ ਬਾਣੀ ਜ਼ਰੂਰ ਪੜ੍ਹੋ, ਥੋੜ੍ਹੀ ਬਾਹਲੀ ਜਿੰਨਾ ਕੁ ਚਿਰ ਪੜ੍ਹ ਹੁੰਦਾ ਉਹਨੂੰ ਜ਼ਰੂਰ ਪੜ੍ਹਿਆ ਕਰੋ, ਹੈ ਕਿ ਨਹੀਂ? ਤੇ ਜਿਹੜੇ ਇਹ ਪਾ ਨੇ, ਇਹ ਤੁਹਾਡਾ ਖਹਿੜਾ ਛੁਡਾ ਦੇਣਗੇ। ਕਦੇ ਤੁਸੀਂ ਉਹ ਸਿਆਣੇ ਕੋ, ਕਦੇ ਉਹ ਜੋਤਸ਼ੀ ਕੋ ਤੁਹਾਨੂੰ ਜਾਣ ਦੀ ਲੋੜ ਨਹੀਂ ਪਊ, ਜੇ ਤੁਸੀਂ ਮੇਰੀ ਵੀਡੀਓ ਧਿਆਨ ਨਾਲ ਸੁਣੋਗੇ। ਮੈਂ ਗਰੰਟੀ ਨਾਲ ਕਹਿਣੀ ਆ, ਕਰਨਾ ਤੁਸੀਂ ਆ ਜੋ ਕਰਨਾ, ਮੈਂ ਨਹੀਂ ਕੁਛ ਵੀ ਕਰ ਸਕਦੀ। ਹੁਣ ਗੌਰ ਨਾਲ ਸੁਣਿਓ, ਜਿੱਥੇ ਆ ਕੇ ਗੌਰ ਕਰਨ ਦੀ ਗੱਲ ਆ।
ਦੇਖੋ, ਤੁਸੀਂ ਇੱਕ ਨਿੰਬੂ ਲੈਣਾ ਮੰਗਲਵਾਰ ਦਿਨ। ਪਹਿਲਾਂ ਤਾਂ ਤੁਸੀਂ ਇੱਥੋਂ ਸਟਾਰਟ ਹੋ, ਤੁਸੀਂ ਸਵੇਰੇ ਉੱਠ ਕੇ ਨਹਾਉਣਾ ਮੰਗਲਵਾਰ ਦਿਨ ਕੇਸੀ। ਮੰਗਲਵਾਰ ਆਏ ਦਿਨ ਉੱਠ ਕੇ ਤੁਸੀਂ ਕੇਸੀ ਇਸ਼ਨਾਨ ਕਰ ਲੈਣਾ, ਕੱਪੜੇ ਬਦਲ ਲੈਣੇ ਨੇ। ਉਸ ਤੋਂ ਬਾਅਦ ਤੁਸੀਂ ਪੀਲਾ ਨਿੰਬੂ ਲੈਣਾ, ਕਾਗਜ਼ੀ ਨਿੰਬੂ ਹੁੰਦਾ ਇੱਕ ਮੋਟੀ ਜਿਹੀ ਛਿੱਲ ਵਾਲਾ ਹੁੰਦਾ, ਉਹ ਨਹੀਂ ਲੈਣਾ। ਨਿੰਬੂ ਨੂੰ ਕਿਸੇ ਕਿਸਮ ਦਾ ਨਿਸ਼ਾਨ ਨਹੀਂ ਲੱਗਿਆ ਹੋਣਾ ਚਾਹੀਦਾ, ਧੱਬਾ ਕੋਈ ਨਾ ਹੋਵੇ, ਜਿਵੇਂ ਬਿੰਦੀਆਂ ਜਾਂ ਕਾਲੀਆਂ ਹੋਣ ਜਾਂ ਕੁਛ ਵੀ ਹੁੰਦਾ ਉਹ ਨਾ ਹੋਵੇ, ਬਿਲਕੁਲ ਸਾਫ਼ ਚਮਕਦਾਰ ਨਿੰਬੂ ਹੋਵੇ, ਪੀਲਾ ਕਾਗਜ਼ੀ ਨਿੰਬੂ ਬਹੁਤ ਵਧੀਆ ਮਿਲਦੇ ਨੇ। ਹੁਣ ਤੁਸੀਂ ਲੈਣਾ ਕੀ ਆ, ਧਿਆਨ ਨਾਲ ਸੁਣੋ ਗੱਲ। ਫਿਰ ਤੁਸੀਂ ਇੱਕ ਕਾਲਾ ਕੱਪੜਾ ਲੈਣਾ, ਇੱਕ ਤੁਸੀਂ ਸੱਤ ਲੌਂਗ ਲੈਣੇ ਨੇ। ਜਿਹੜਾ ਹੁਣ ਨਿੰਬੂ ਆ, ਨਿੰਬੂ ਦੇ ਵਿੱਚ ਸੁਰਾਖ ਜਿਹੜਾ ਕਰਨਾ ਤੁਸੀਂ ਮੇਖ ਨਾਲ ਨਹੀਂ ਕਰਨਾ, ਨਿੰਬੂ ਦੇ ਵਿੱਚ ਕਾਲੇ ਇਹ ਜਿਹੜੇ ਲੌਂਗ ਨੇ ਨਿੰਬੂ ਦੇ ਵਿੱਚ ਪਾਉਣੇ ਤੁਸੀਂ, ਫੁੱਲ ਵਾਲਾ ਪਾਸਾ ਬਾਹਰ ਰੱਖਣਾ ਵਾ। ਹੁਣ ਕਰਨਾ ਕੀ ਹੈ, ਤੁਸੀਂ ਸੁਰਾਖ ਚਾਹੇ ਤਾਂ ਕੋਈ ਰੜਕੇ ਦੀ ਤੀਲ ਲੈ ਲਓ, ਸਾਫ਼ ਸੁਥਰੀ ਜਾਣੀ ਸੁੱਚੀ ਚੀਜ਼ ਹੋਣੀ ਚਾਹੀਦੀ, ਉਹਨੂੰ ਦੁੱਧ ਨਾਲ ਧੋ ਲਓ। ਚਲੋ ਜੇ ਫਿਰ ਨਹੀਂ ਹੈਗੀ ਤਾਂ ਸੀਖ ਹੁੰਦੀ ਆ ਜਿਹੜੀ ਆਪਣੀ, ਉਹਨੂੰ ਤਿੱਖੀ ਤੋੜ ਲਓ, ਤਿੱਖੀ ਹੋ ਜਾਂਦੀ ਹੈ। ਮਾਚਿਸ ਦੀ ਜਿਹੜੀ ਤੀਲ ਹੁੰਦੀ ਆ ਤਿੱਖੀ ਹੋ ਜਾਂਦੀ ਜਦੋਂ ਆਪਾਂ ਤੋੜਦੇ ਹਾਂ। ਨਹੀਂ ਕਈ ਅੱਜ ਕੱਲ੍ਹ ਦੇ ਦੰਦਾਂ 'ਚ ਨਹੀਂ ਹੁੰਦੇ ਜਿਹੜਾ ਕੱਢਦੇ ਨੇ ਫਸਿਆ ਹੋਇਆ, ਉਹ ਵੀ ਅੱਜ ਕੱਲ੍ਹ ਆਮ ਲੋਕਾਂ ਦੇ ਘਰੇ ਲਿਆ ਕੇ ਰੱਖੇ ਹੋਏ ਹੁੰਦੇ ਨੇ, ਉਹ ਲੈ ਲਿਓ। ਨਿੰਬੂ ਦੇ ਵਿੱਚ ਮੇਖ ਨਾਲ ਗਲੀ ਨਹੀਂ ਕੱਢਣੀ ਹੈਗੀ, ਉਹਦੇ ਨਾਲ ਗਲੀ ਕੱਢੀ ਜਾਇਓ, ਨਾਲ ਹੁੰਦਾ ਨਿੰਬੂ ਪਾਇਓ। ਨਿੰਬੂ ਜਿਹੜਾ ਲੈਣਾ ਮੋਟੀ ਡੰਡੀ ਵਾਲਾ ਲੈਣਾ, ਪਤਲੀ ਵਾਲਾ ਨਾ ਹੋਵੇ। ਸੱਤ ਨਿੰਬੂ ਪਰੋ ਦੇਣੇ ਨੇ ਆਲੇ ਦੁਆਲੇ ਨਿੰਬੂ ਦੇ, ਜਿਹੜਾ ਉਹਦਾ ਗਵਲਾ ਹਿੱਸਾ ਉੱਥੇ ਪਰੋਣੇ ਨੇ ਆਏ ਇਸ ਲੋਟ, ਜਿਵੇਂ ਬੋਲ ਵਾਂਗੂ ਹੁੰਦਾ, ਨਾ ਉਹਦੀ ਡੰਡੀ ਵਾਲੀ ਸਾਈਡ ਅਤੇ ਨਾ ਹੀ ਉਹਦੇ ਜਿੱਥੇ ਉਹ ਫੁੱਲ ਖਿੜਦਾ, ਜਿੱਥੋਂ ਨਿੰਬੂ ਬਣਦਾ ਨਾ ਉੱਥੇ। ਸਮਝ ਗਏ ਨਾ ਤੁਸੀਂ? ਹੁਣ ਕਰਨਾ ਕੀ, ਉਸ ਨਿੰਬੂ ਦੇ ਵਿੱਚ ਲੌਂਗ ਪਾਤੇ ਨਾ, ਹੁਣ ਤੁਸੀਂ ਇੱਕ ਮੇਖ ਲੈਣੀ ਆ, ਮੇਖ ਉਹਦੇ ਮੂੰਹ ਵਾਲੇ ਪਾਸੇ ਨਹੀਂ ਪਾਉਣੀ, ਡੰਡੀ ਵਾਲੇ ਪਾਸੇ ਮੇਖ ਇਸ ਤਰ੍ਹਾਂ ਲੰਘਾ ਦੇਣੀ ਆ। ਹੂੰ ਆਰ ਪਾਰ ਨਹੀਂ ਨਿਕਲਦੀ ਨਾ ਸਹੀ, ਛੋਟੀ ਮੇਖ ਹੋਵੇ ਜਿਹੜੀ ਨਿੰਬੂ ਦੇ ਵਿੱਚ ਹੀ ਰਹੇ, ਉਹ ਪੂਰੀ ਵਿੱਚ ਕਰ ਦੇਣੀ ਆ। ਅੱਜ ਤਾਂ ਮੇਰੀ ਆਵਾਜ਼ ਵੀ ਠੀਕ ਕੱਢਦੀ ਆ ਨਾ, ਕਿ ਦੋ ਕੁ ਦਿਨ ਹੋ ਗਏ ਮੈਨੂੰ ਕੋਈ ਸੀ ਥੋੜ੍ਹੀ ਪਰੇਸ਼ਾਨੀ ਹੋ ਗਈ ਸੀ ਅਤੇ ਮੈਨੂੰ ਉਹਦੇ ਕਰਕੇ ਸੀ ਥੋੜ੍ਹੀ ਆਵਾਜ਼ ਘੱਟ ਨਿਕਲਦੀ ਸੀ। ਅਤੇ ਹੁਣ ਤੁਸੀਂ ਗੱਲ ਧਿਆਨ ਨਾਲ ਹੋਰ ਸੁਣੋ, ਕਰਨਾ ਕੀ ਆ। ਹੁਣ ਤੁਸੀਂ ਨਿੰਬੂ ਦੇ ਵਿੱਚ ਲੌਂਗ ਵੀ ਗੜ ਉਹ ਕਰਤੇ ਪਰੋਤੇ ਅਤੇ ਤੁਸੀਂ ਹੁਣ ਮੇਖ ਵੀ ਪਾਤੀ, ਤੁਹਾਡੇ ਕੋਲੇ ਕਾਲਾ ਕੱਪੜਾ ਵੀ ਪਿਆ। ਹੁਣ ਕਾਲੇ ਕੱਪੜੇ ਦੇ ਉੱਤੇ ਨਿੰਬੂ ਰੱਖਤਾ ਤੁਸੀਂ, ਥੋੜ੍ਹੀ ਜਿਹੀ ਹਲਦੀ ਅੱਧਾ ਚਮਚਾ, ਅਤੇ ਹੁਣ ਤੁਸੀਂ ਇਹਨੂੰ ਗੱਠ ਦੇ ਲੈਣੀ ਆ। ਗੱਠ ਦੇ ਕੇ ਜਿਹੜਾ ਤੁਹਾਡਾ ਮੁੱਖ ਦਰਵਾਜ਼ਾ ਗੇਟ ਆ, ਜਿਹਨੂੰ ਤੁਸੀਂ ਅੰਦਰ ਵੜਦੇ ਹੋ, ਉਹਦੇ ਬਾਹਰਲੇ ਪਾਸੇ ਨਹੀਂ ਇਹਨੂੰ ਲਮਕਾਉਣਾ, ਉਹਦੇ ਅੰਦਰਲੇ ਪਾਸੇ ਇਹਨੂੰ ਬੰਨ੍ਹ ਦੇਣਾ। ਹੋ ਸਕੇ ਤੁਸੀਂ ਉਹਦੇ ਉੱਤੇ ਜੇ ਗਣੇਸ਼ ਜੀ ਦੀ ਫੋਟੋ ਲਾ ਦੋ ਤਾਂ ਸਭ ਤੋਂ ਬੈਸਟ, ਬਹੁਤ ਵਧੀਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਪਰ ਲਾਉਣਾ ਅੰਦਰਲੇ ਪਾਸੇ ਆ। ਇਹਦੇ ਨਾਲ ਹੀ ਇੱਕ ਕੰਮ ਹੋਰ ਕਰ ਦਿਓ। ਦੇਖੋ, ਜੇ ਤੁਹਾਡੇ ਘਰੇ, ਮੇਰੀ ਗਰੰਟੀ ਦੀ ਗੱਲ ਹੈ ਇਹ, ਦਾਅਵੇ ਨਾਲ ਕਹਿੰਦੀ, ਕੋਈ ਦਾਅਵੇ ਨਾਲ ਕੋਈ ਨਹੀਂ ਕਹਿੰਦਾ, ਕੋਈ ਗਰੰਟੀ ਨਹੀਂ ਲੈਂਦਾ। ਜਿਹੜੇ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ, ਪੰਜ ਪੰਜ ਲੱਖ ਵੀ ਲੈਂਦੇ ਨੇ, ਗਰੰਟੀ ਉਹ ਵੀ ਨਹੀਂ ਲੈਂਦੇ ਹੈਗੇ। ਹੈ ਉਹ ਕਹਿੰਦੇ ਨੇ ਤੁਹਾਡੇ ਤੇ ਇਹ ਗ੍ਰਹਿ 'ਚ ਦੂਜਾ ਆ ਗਿਆ, ਹੁਣ ਦੂਜਾ ਆ ਗਿਆ, ਹੁਣ ਤੀਜਾ ਆ ਗਿਆ। ਲੋਕਾਂ ਦੀ ਪੂਰੀ ਦੇਖੋ, ਆਪਾਂ ਇਹ ਨਹੀਂ ਕਹਿੰਦੇ, ਉਹ ਉਸ ਹਿਸਾਬ ਨਾਲ ਕਰਦੇ ਨੇ ਜਿਹੜੇ ਹਿਸਾਬ ਉਹਨਾਂ ਦਾ ਕੋਲੇ ਹੈਗਾ। ਮੇਰਾ ਹਿਸਾਬ ਆ ਜੱਟ ਸੌਦੇ ਵਾਲਾ। ਦੱਸੂ ਤੁਹਾਨੂੰ ਵਧੀਆ ਤੇ ਸੌਖਾ ਸਰਲ ਤਰੀਕਾ, ਫਾਇਦਾ ਵੀ ਹੋਊ। ਇਹ ਵੀ ਗੱਲ ਵੀ ਤੁਹਾਨੂੰ ਫਾਇਦਾ ਨਹੀਂ ਹੋਣਾ, ਫਾਇਦਾ ਹੋਊਗਾ, ਪਰ ਮੈਂ ਘੁਮਾ ਫਿਰਾ ਕੇ ਗੱਲ ਨਹੀਂ ਕਰਦੀ, ਮੈਂ ਸਿੱਧੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹੀ ਜਾਂਦੀ ਹਾਂ ਤੁਹਾਨੂੰ, ਹੈ ਕਿ ਨਹੀਂ? ਜੇ ਹੋ ਸਕਦਾ ਮੈਂ ਵੀ ਥੋੜ੍ਹੀ ਵਾਲੀ ਬੀ ਐਮ ਏ ਕੀਤੀ ਹੁੰਦੀ, ਮੈਂ ਵੀ ਤੁਹਾਨੂੰ ਕਾਫੀ ਲੰਬੇ ਪਾਣੀ 'ਚ ਮਧਾਣੀ ਪਾ ਦਿਆ ਕਰਨੀ ਸੀ, ਹੈ ਕਿ ਨਹੀਂ? ਤੇ ਗੱਲ ਸੁਣੋ ਹੁਣ ਤੁਸੀਂ ਮੇਰੀ, ਤੁਸੀਂ ਅੱਧਾ ਕਿੱਲੋ ਤੋਂ ਵੱਧ ਸੈਦਾ ਨੂਨ ਲੈਣਾ, ਡਲੇ ਵਾਲਾ ਪੱਥਰ, ਇੱਕੋ ਹੀ ਟੁਕੜਾ ਅੱਧਾ ਕਿੱਲੋ ਤੇ ਵੱਧ ਹੋਵੇ, ਅੱਧਾ ਕਿੱਲੋ ਤੇ ਵੱਧ ਤੁਸੀਂ ਫਟਕੜੀ ਲੈਣੀ ਆ। ਹੂੰ ਇਹ ਦੋਨਾਂ ਚੀਜ਼ਾਂ ਨੂੰ ਜੇ ਤਾਂ ਗੇਟ ਦੇ ਬਾਹਰਲੇ ਪਾਸੇ ਬੰਨ੍ਹ ਸਕਦੇ ਹੋ ਫੇਰ ਤਾਂ ਠੀਕ ਆ, ਜੇ ਬਾਹਰ ਨਹੀਂ ਬੰਨ੍ਹਿਆ ਜਾਂਦਾ ਤਾਂ ਇਸ ਨੂੰ ਕੌਲੇ ਦੇ ਨਾਲ ਰੱਖ ਦਿਓ, ਸਮਝ ਗਏ ਨਾ? ਅੱਧਾ ਕਿੱਲੋ ਨੂਣ, ਅੱਧਾ ਕਿੱਲੋ ਤੋਂ ਉੱਪਰ ਹੋਵੇ, ਪੂਰਾ ਅੱਧਾ ਕਿੱਲੋ ਨਹੀਂ ਚਾਹੀਦਾ, ਵੱਧ ਚਾਹੀਦਾ, ਪੌਣਾ ਕਿੱਲੋ ਹੋਵੇ ਕੋਈ ਗੱਲ ਨਹੀਂ, ਅੱਠ ਸੌ ਗ੍ਰਾਮ ਹੋਵੇ, ਛੇ ਸੌ ਗ੍ਰਾਮ ਹੋਵੇ, ਛੇ ਇੱਕ ਨੇ ਫਟਕੜੀ ਲੈਣੀ, ਅੱਧਾ ਕਿੱਲੋ ਤੇ ਵੱਧ ਲੈਣੀ ਆ। ਹੂੰ ਪੂਰਾ ਇੱਕ ਡਲਾ ਲੈਣਾ, ਚੂਰਾ ਨਹੀਂ ਲੈਣਾ ਹੈਗਾ। ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ, ਚੂਰਾ ਨਹੀਂ ਲੈਣਾ ਤੁਸੀਂ, ਨਾ ਨਮਕ ਦਾ ਤੇ ਨਾ ਹੀ ਤੁਸੀਂ ਚੂਰਾ ਲੈਣਾ। ਜਿਹੜੀ ਆਪਣੀ ਫਟਕੜੀ ਆ, ਤੁਸੀਂ ਦੋਨਾਂ ਦੇ ਪੱਥਰ ਲੈਣੇ ਨੇ। ਬਾਹਰ ਇਹ ਬਾਹਰ ਕਰਨਾ, ਇਹ ਕੰਮ ਤੁਸੀਂ ਆਪਣੇ ਮੁੱਖ ਗੇਟ ਦੇ ਬਾਹਰ ਰੱਖਣਾ, ਕੋਈ ਚੀਜ਼ ਨੇ ਅੰਦਰ ਐਂਟਰ ਉੱਥੋਂ ਹੀ ਹੋਣਾ ਹੁੰਦਾ, ਸਮਝ ਗਏ ਨਾ? ਜਿਹੜਾ ਤੁਸੀਂ ਅੰਦਰ ਕਰ ਲਿਆ ਉਹਨੇ ਅੰਦਰ ਹੀ ਭਸਮ ਕਰ ਦੇਣੀ ਆ, ਇਹਨੇ ਚੀਜ਼ ਆਉਣ ਨਹੀਂ ਦੇਣੀ। ਇਸ ਤੋਂ ਵੀ ਕਾਰਗਿਲੀ ਹੋਰ ਸੁਣੋ ਇੱਕ, ਕਰਨਾ ਤੁਸੀਂ ਆ, ਕਰੋਗੇ ਮੌਜਾਂ ਲੁੱਟੋਗੇ, ਜ਼ਿੰਦਗੀ ਭਰ ਲਈ ਤੁਸੀਂ ਯਾਦ ਵੀ ਕਰੋਗੇ। ਮੇਰੇ ਤਾਂ ਕੀ ਪਤਾ ਕਿੰਨੀ ਕੁ ਉਮਰ ਹੈ ਕਿੰਨੀ। ਅੱਗੇ ਮੈਂ ਇੱਕ ਵੀਡੀਓ ਪਾਈ ਸੀ ਅੱਜ ਤੋਂ ਛੇ ਸੱਤ ਕੁ ਮਹੀਨੇ ਪਹਿਲਾਂ ਵੀ ਜੋ ਕੁਛ ਮੇਰੇ ਕੋਲ ਦੇ ਕੇ ਜਾਊਂ, ਹੈ ਕਿ ਨਹੀਂ? ਕਹਿੰਦੇ ਹੁੰਦਾ ਗੁਣ ਗਿਆਨ ਰੱਖਣਾ ਮਾੜਾ ਹੁੰਦਾ, ਵੰਡ ਦੋ ਜੇ ਕਿਸੇ ਕੋਲੇ ਹੈਗਾ ਵੰਡੋ, ਹੈ ਕਿ ਨਹੀਂ? ਇਹ ਇਹ ਜਿੰਨਾ ਵੰਡਾਂਗੇ ਉਨਾ ਉਹ ਹੁੰਦੀ ਆ ਹਰ ਇੱਕ ਚੀਜ਼ ਦੀ ਹੈ। ਦੇਖੋ, ਮੈਂ ਇਹ ਜਿਹੜੀ ਵੀਡੀਓ ਪਾਉਣ ਲੱਗੀ ਹਾਂ, ਹੋ ਸਕਦਾ ਵੀ ਇਹ ਵੀਡੀਓ ਦੁਬਾਰਾ ਮੇਰੇ ਤੋਂ ਨਾ ਬਣੇ। ਇਸ ਵੀਡੀਓ ਨੂੰ ਤੁਸੀਂ ਬਹੁਤ ਹੀ ਧਿਆਨ ਨਾਲ ਸੁਣਨਾ, ਸੇਵ ਕਰਕੇ ਰੱਖ ਲਿਓ। ਨਹੀਂ ਜੇ ਤੁਹਾਡੇ ਕੋਲੋਂ ਸੁਣੀ ਜਾਂਦੀ ਫੇਰ ਸੁਣ ਲਿਓ, ਇਕੱਠੀ ਨਹੀਂ ਸੁਣੀ ਜਾਂਦੀ। ਕਈ ਵਾਰੀ ਕੋਈ ਆਪਾਂ ਵੀਡੀਓ ਸੁਣਦੇ ਹੁੰਦੇ ਹਾਂ ਅਤੇ ਕੋਈ ਆ ਜਾਂਦਾ, ਆਪਾਂ ਸਕਿੱਪ ਕਰਨੀ ਪੈ ਜਾਂਦੀ, ਕਈ ਗੱਲਾਂ ਹੋ ਜਾਂਦੀਆਂ ਨੇ, ਇੱਕ ਨਹੀਂ, ਪਰ ਸੁਣੋ ਧਿਆਨ ਦੇ ਨਾਲ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਵਧੀਆ ਜਿਹਨੂੰ ਤੁਸੀਂ ਸਿਆਣਿਆਂ ਕੋਲੇ ਜਾ ਕੇ ਘਰ ਕਹਿੰਦੇ ਹੋ ਅਸੀਂ ਕਲਾ ਲਿਆ ਜੀ, ਅਸੀਂ ਪਤਾ ਨਹੀਂ ਕੀ ਕੀ ਮੇਖਾਂ ਮੂਖਾਂ ਜਿਹੀਆਂ ਗੱਡਦੇ ਨੇ, ਕੀ ਕੀ ਸਵਾਹ ਕੇ। ਮੈਂ ਦੇਖਿਆ ਇਹ ਬਹੁਤ ਲੋਕ, ਮੈਂ ਸਾਡੇ ਰਿਸ਼ਤੇਦਾਰ 'ਚ ਵੀ ਇੱਕ ਬੰਦਾ ਦੇਖਿਆ, ਮੈਂ ਵੀ ਗਈ ਸੀ ਅਤੇ ਉਹਨਾਂ ਨੇ ਇੱਕ ਬਾਬਾ ਬੁਲਾਇਆ ਅਤੇ ਬਹੁਤ ਹੀ ਕੁਛ ਕੀਤਾ ਹੈ ਕਿ ਨਹੀਂ। ਉਹਨੂੰ ਮੈਂ ਕਿਹਾ ਇਹ ਕੀ? ਕਹਿੰਦੇ ਅਸੀਂ ਆਪਦਾ ਘਰ ਨੂੰ ਮਤਲਬ ਕਲਾਇਆ, ਮਤਲਬ ਸਮਝੋ ਵੀ ਰੱਖਿਆ ਕਵਚ, ਵੀ ਸਾਡੇ ਘਰ ਦੀ ਹੁਣ ਰੱਖਿਆ ਹੋ ਗਈ, ਸਾਰੇ ਕਿਤੇ ਮੇਖਾਂ ਹੀ ਮੇਖਾਂ ਗੱਡਤੀਆਂ ਉਹਨਾਂ ਨੇ। ਅਤੇ ਮੈਂ ਤੁਹਾਨੂੰ ਜਿਹੜਾ ਦੱਸਣ ਲੱਗੀ ਹਾਂ, ਇਹ ਬਹੁਤ ਹੀ ਫਾਇਦੇਮੰਦ ਚੀਜ਼ ਆ। ਤੁਸੀਂ ਯਾਦ ਕਰੋਗੇ ਵੀ ਕੋਈ ਜੱਟ ਬੇਬੇ ਬੁੜੀ ਮਿਲੀ ਸੀ। ਹੈਂ, ਤੁਸੀਂ ਹੁਣ ਕਰਨਾ ਕੀ, ਹਾਸਾ ਮਜ਼ਾਕ ਹੋ ਗਿਆ। ਦੇਖੋ, ਕੋਈ ਕੰਚ ਦਾ ਬਰਤਨ ਲੈਣਾ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ, ਉਹੀ ਇੱਕ ਡਲੀ, ਇਹ ਨਾ ਹੋਈ ਵੀ ਬਾਹਲੀਆਂ ਡਲੀਆਂ ਵਾਲਾ ਨਹੀਂ ਲੈਣਾ, ਸੌ ਗ੍ਰਾਮ ਦੀ ਇੱਕੋ ਹੀ ਡਲੀ ਹੋਵੇ, ਸੌ ਗ੍ਰਾਮ ਦੀ ਇੱਕੋ ਹੀ ਡਲੀ ਫਟਕੜੀ ਦੀ ਹੋਵੇ। ਇਹ ਤੁਸੀਂ ਚਾਹੇ ਤਾਂ ਕਿਸੇ ਮਿੱਟੀ ਦਾ ਹੁੰਦਾ ਭਾਂਡਾ ਗੋਲ ਮਟੋਲ ਜਾਂ ਤੌੜੀ ਵਰਗਾ, ਉਹ 'ਚ ਪਾ ਲਓ, ਨਹੀਂ ਅੱਜ ਕੱਲ੍ਹ ਬਹੁਤ ਵਧੀਆ ਕੱਚ ਦੇ ਬਰਤਮਾਨ ਆ ਰਹੇ ਨੇ, ਢੱਕਣ ਲੱਗਦੇ ਨੇ ਉੱਤੇ, ਪਰ ਆਪਾਂ ਢੱਕਣ ਨਹੀਂ ਇਹਨਾਂ ਉੱਪਰ ਲਾਉਣਾ, ਇਹਨਾਂ ਉੱਪਰ ਆਪਾਂ ਢੱਕਣ ਨਹੀਂ ਲਾਉਣਾ। ਇਹਦੇ ਆਪਾਂ ਉੱਪਰ ਕੱਪੜਾ ਬੰਨ੍ਹਣਾ, ਕਾਲਾ ਜਾਂ ਫਿਰ ਲਾਲ ਰੰਗ ਦਾ। ਇਹਨੂੰ ਬੰਨ੍ਹ ਕੇ ਰੱਖਣਾ ਕਿੱਥੇ ਆ? ਤੁਸੀਂ ਡਰਾਇੰਗ ਰੂਮ ਦੇ ਵਿੱਚ ਵੀ ਰੱਖ ਸਕਦੇ ਹੋ, ਇੱਕ ਖੂੰਜੇ ਰੱਖ ਦਿਓ। ਇਹ ਕੋਈ ਮਾੜਾ ਕੰਮ ਨਹੀਂ ਹੈ, ਕਿਸੇ ਦਾ ਇਹਨੇ ਬੁਰਾ ਨਹੀਂ ਕਰਨਾ। ਇਹ ਉਹ ਚੀਜ਼ ਆ ਜਿਹੜੀ ਤੁਹਾਡੇ ਘਰ ਚੀਜ਼ ਆ ਵੀ ਗਈ ਤਾਂ ਸਾੜ ਕੇ ਸਵਾਹ ਕਰ ਦੂ, ਨਸ਼ਟ ਕਰ ਦੂ ਉਹ ਚੀਜ਼ ਨੂੰ। ਇਹ ਚੀਜ਼ ਜੇ ਤੁਹਾਡੇ ਘਰੇ ਆ ਵੀ ਗਈ, ਬਾਈ ਚਾਂਸ ਅੰਦਰ ਆ ਵੀ ਵੜੀ, ਕਿਸੇ ਨਾ ਕਿਸੇ ਤਰੀਕੇ ਨੇ ਤੁਹਾਡੇ, ਕਿਸੇ ਨਾ ਕਿਸੇ ਤਰੀਕੇ ਨਾਲ ਅਗਲੇ ਨੇ, ਦੁਸ਼ਮਣ ਨੇ ਤੁਹਾਡੇ ਅੰਦਰ ਘੱਲਤੀ, ਕੋਠੇ ਉੱਪਰ 'ਚ ਹੀ ਘੱਲਤੀ, ਵਿਹੜੇ ਉੱਪਰ 'ਚ ਹੀ ਘੱਲਤੀ, ਕਰਨ ਵਾਲੇ ਬਹੁਤ ਕੁਝ ਕਰਦੇ ਨੇ। ਮੈਂ ਇਹ ਗੱਲ ਤਾਂ ਸੁਣੀ ਹੀ ਗਰੰਟੀ ਦੇ ਨਾਲ। ਹੁਣ ਦੇਖੋ, ਜਿਹੜੀ ਇਹ ਚੀਜ਼ ਆ, ਇਹਦੇ ਨਾਲ ਤੁਹਾਨੂੰ ਇੰਨੇ ਕੁ ਫਾਇਦੇ ਹੋਣੇ ਨੇ, ਤੁਸੀਂ ਮੈਂ ਕਹਿੰਦੀ ਹਾਂ ਭੁੱਲ ਜਾਓਗੇ ਸਿਆਣਿਆਂ ਕੋਲ, ਜੋਤਸ਼ੀਆਂ ਕੋਲ ਜਾਣਾ। ਚਲ ਉਹ ਜਾਣਾ ਜਿਨ੍ਹਾਂ ਨੇ ਜਾਣਾ, ਉਹ ਆਪਾਂ ਨਹੀਂ ਐ ਕਹਿੰਦੇ, ਰੋਕਦੇ ਨਹੀਂ, ਯਾਨੀ ਮਤਲਬ ਤੁਹਾਨੂੰ ਸਸਤੇ ਅਤੇ ਸੌਖਾ ਤਰੀਕਾ ਦੱਸਦੀ ਹਾਂ। ਤੁਸੀਂ ਜ਼ਿੰਦਗੀ ਭਰ ਇਹ ਚੀਜ਼ ਨੂੰ ਮੰਨੋਗੇ ਵੀ ਹਾਂ, ਤੁਹਾਡਾ ਘਰ ਰੱਖਿਆ ਕਵਚ ਬਣ ਗਿਆ, ਤੁਹਾਡੇ ਘਰ ਵਿੱਚ ਕਿਸੇ ਦਾ ਕੀਤਾ ਕਰਾਇਆ ਹੁਣ ਨਹੀਂ ਚੱਲੂਗਾ। ਹਾਂ, ਜਿਹਨੇ ਕੀਤਾ, ਇੱਕ ਗੱਲ ਹੋਰ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜੇ ਉਹ ਨਹੀਂ ਹਟੂਗਾ ਕਰਨ ਤੋਂ, ਹਸਪਤਾਲ 'ਚ ਪੈ ਜੂ ਜਾ ਕੇ, ਤੁਸੀਂ ਅੱਖੀਂ ਦੇਖੋਗੇ ਵੀ ਹਾਂ ਚਲਿਆ ਗਿਆ ਹਸਪਤਾਲ 'ਚ, ਚਾਰਪਾਈ 'ਤੇ ਪੈ ਜੂ। ਜੇ ਉਹਨੇ ਤੁਹਾਡੇ ਘਰ ਵਿੱਚ ਕਿਸੇ ਦੀ ਜਾਨ ਲੈਣੀ ਤੱਕੀ ਆ ਵੀ ਉਹ ਮਰ ਜਾਣ, ਉਹ ਜਾਂ ਉਹਨਾਂ ਦਾ ਕੁਛ ਇਹ ਹੋ ਜਾਵੇ, ਵਾਹਿਗੁਰੂ ਸਤਿਨਾਮ, ਉਹ ਜਾਣਦਾ ਫਿਰ।
ਇੰਨੀ ਗਰੰਟੀ ਦੀ ਗੱਲ ਕਰਦੀ ਹਾਂ ਮੈਂ ਇਹ ਸਪਾ ਦੀ, ਪਰ ਕਰਨਾ ਤੁਸੀਂ ਆ। ਕਰੋਗੇ ਸੁੱਖ ਪਾਓਗੇ, ਜ਼ਿੰਦਗੀ ਭਰ ਸੁੱਖ ਪਾਓਗੇ। ਇਹ ਨਹੀਂ ਵੀ ਇੱਕ ਦਿਨ ਦੀ ਗੱਲ ਆ। ਜਦੋਂ ਤੁਹਾਨੂੰ ਲੱਗਦਾ ਬਾਹਰਲਾ ਨਮਕ ਖੁਰ ਗਿਆ, ਫਟਕੜੀ ਖੁਰ ਗਈ ਮੀਂਹ ਦੇ ਨਾਲ ਜਾਂ ਕਿਸੇ ਵੀ ਵਜ੍ਹਾ ਨਾਲ, ਉੱਥੇ ਹੋਰ ਰੱਖ ਦਿਓ ਲਿਆ ਕੇ ਬਾਅਦ ਦੇ ਵਿੱਚ। ਜੇ ਨਿੰਬੂ ਤੁਹਾਨੂੰ ਲੱਗਦਾ ਥੋੜ੍ਹੇ ਚਿਰਾਂ ਬਾਅਦ, ਮਹੀਨੇ ਵੀਹ ਦਿਨ ਬਾਅਦ ਵੀ ਇਹ ਖਰਾਬ ਹੋ ਗਿਆ ਉਹ, ਆਪਾਂ ਨੂੰ ਪਤਾ ਹੀ ਹੁੰਦਾ ਵੀ ਇੰਨੇ ਚਿਰ ਬਾਅਦ ਖਰਾਬ ਹੋ ਜਾਂਦੀ, ਇਸੇ ਤਰ੍ਹਾਂ ਦੁਬਾਰਾ ਬਦਲੀ ਜਾਓ। ਜਿਹੜਾ ਆਪਾਂ ਨੇ ਉਹ ਕੰਚ ਦੇ ਸਮਾਨ 'ਚ ਜਾਂ ਆਪਾਂ ਮਿੱਟੀ ਦੇ ਤੌੜੀ 'ਚ ਸਮਾਨ ਪਾਉਣਾ, ਉਹ ਕਦੇ ਖਰਾਬ ਨਹੀਂ ਹੋਣਾ, ਉਹਨੂੰ ਉਵੇਂ ਅੰਦਰ ਰਹਿਣ ਦਿਓ। ਤੁਹਾਡੇ ਅੰਦਰ ਜੇ ਚੀਜ਼ ਆ ਗਈ, ਉਹ ਨਸ਼ਟ ਕਰਨ ਵਾਸਤੇ ਆ। ਬਾਕੀ ਜਿਹੜਾ ਬਾਹਰ ਆ, ਆਪਾਂ ਬਾਹਰਲੇ ਪਾਸੇ ਰੱਖਿਆ, ਉਹ ਬਾਹਰੋਂ ਨਹੀਂ ਵੜਨ ਦਿੰਦਾ। ਜਿਹੜਾ ਅੰਦਰ ਟੰਗਿਆ ਆਪਾਂ ਨੇ, ਉਹਨੇ ਅੰਦਰ ਆਈ ਚੀਜ਼ ਨੂੰ ਸਾਂਭੀ ਜਾਣਾ, ਉਹਨੇ ਵਾਪਸ ਘੱਲੀ ਜਾਣਾ। ਦੇਖਿਓ ਚੱਕੀ ਚੱਲਦੀ ਦੁਸ਼ਮਣਾਂ ਦੀ ਪਿੱਠ ਦੇ। ਬਥੇਰਾ ਹੈਰਾਨ ਕਰ ਲਿਆ ਲੋਕਾਂ ਨੂੰ, ਬਥੇਰਾ ਦੁਖੀ ਕਰ ਲਿਆ, ਬਥੇਰਾ ਮਤਲਬ ਪਰੇਸ਼ਾਨ ਕੀਤਾ ਲੋਕਾਂ ਨੂੰ ਇਹਨਾਂ ਲੋਕਾਂ ਨੇ। ਦੇਖੋ ਲੋਕਾਂ ਨੂੰ ਪਰੇਸ਼ਾਨ ਕਰ, ਇਹ ਗਰੰਟੀ ਦੀ ਗੱਲ ਆ, ਗਰੰਟੀ ਦੀ। ਕਰਕੇ ਦੇਖੋ ਤੁਸੀਂ ਇੱਕ ਵਾਰੀ, ਹੈ ਕਿ ਨਹੀਂ? ਨਾਲੇ ਯਾਦ ਕਰਿਆ ਕਰੋਗੇ ਆਪਦੀ ਬੇਬੇ ਨੂੰ ਵੀ ਹਾਂ ਕਿਸੇ ਨੇ ਦੱਸਿਆ ਸੀ। ਬਸ ਇੰਨਾ ਕੁਝ ਕਹਿੰਦੀ ਸੀ ਮੈਂ, ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਕਈ ਵਾਰੀ ਤੁਸੀਂ ਕਹਿ ਦੇਣਾ ਵੀ ਸਾਨੂੰ ਸਮਝ ਨਹੀਂ ਆਇਆ ਹੈਗਾ। ਮੈਂ ਆਪਦਾ ਫੋਨ ਨੰਬਰ ਤਾਂ ਨਹੀਂ ਦੇ ਸਕਦੀ, ਤੁਸੀਂ ਆਪਦੀ I D open ਕਰ ਲਓ। ਇੱਕ ਜਿਹੜਾ ਕਮੈਂਟ ਕਰਨਾ ਹੁੰਦਾ, ਤੁਸੀਂ ਮੈਨੂੰ ਜੋ ਪੁੱਛਣਾ ਹੁੰਦਾ ਪੰਜਾਬੀ ਵਿੱਚ ਹੀ ਪੁੱਛਿਆ ਕਰੋ। ਕਈ ਭੈਣਾਂ ਨੇ ਵਿਆਹ ਬਾਰੇ ਪੁੱਛਿਆ ਸੀ ਅਤੇ ਕਈਆਂ ਨੇ ਹੋਰ ਕਈ ਗੱਲਾਂ ਪੁੱਛੀਆਂ ਸੀ। ਉਹ ਆਪਾਂ ਉਸ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਕਰਕੇ ਇੱਕ ਇੱਕ ਵੀਡੀਓ ਪਾਉਂਦੇ ਹਾਂ। ਮੈਂ ਕੋਸ਼ਿਸ਼ ਤਾਂ ਬਹੁਤ ਕਰਦੀ ਹਾਂ ਵੀ ਦੋ ਪਾ ਦੇਵਾਂ, ਇਹ ਕਈ ਵਾਰੀ ਬਾਹਰ ਅੰਦਰ ਜਾਣਾ ਪੈ ਜਾਂਦਾ, ਤੁਹਾਨੂੰ ਪਤਾ ਕਬੀਲਦਾਰੀ ਆ, ਅਤੇ ਉਹਦੇ ਕਰਕੇ ਇੱਕ ਵੀਡੀਓ ਹੀ ਪੈਂਦੀ। ਜਿੱਦਣ ਮੇਰੇ ਕੋਲ ਟਾਈਮ ਹੋਇਆ ਮੈਂ ਦੋ ਵੀ ਪਾਉਂਗੀ। ਬਾਕੀ ਤੁਸੀਂ ਆਪਦਾ ਸਾਵਧਾਨੀ ਨਾਲ ਕਰਦੇ ਜਾਓ, ਨਜ਼ਾਰੇ ਲੁੱਟਦੇ ਜਾਓ, ਬਸ ਟੈਨਸ਼ਨ ਫਰੀ। ਥੋੜ੍ਹਾ ਜਿਹਾ ਗੱਡੀ ਲੈ ਕੇ ਜਾਣਾ ਬਾਹਰ, ਥੋੜ੍ਹਾ ਜਿਹਾ ਗੱਡੀ ਦੇ ਵਿੱਚ ਵੀ ਰੱਖ ਲਓ ਨਮਕ ਅਤੇ ਫਟਕੜੀ ਅਤੇ ਛੋਟਾ ਜਿਹਾ ਕੋਈ ਸ਼ੀਸ਼ੀ ਲੈ ਲਓ, ਉਹਦੇ ਉੱਤੇ ਰਬੜ ਚੜ੍ਹਾ ਦਿਓ, ਲਾਲ ਰੰਗ ਦਾ ਜਾਂ ਕਾਲੇ ਰੰਗ ਦਾ ਕੱਪੜਾ ਦੇ ਕੇ ਗੱਡੀ ਦੇ ਵਿੱਚ ਵੀ ਰੱਖੋ। ਮੈਂ ਤਾਂ ਕਹਿੰਦੀ ਰੱਖੋ, ਫਾਇਦਾ ਹੀ ਫਾਇਦਾ। ਨਾ ਤੁਹਾਨੂੰ ਲੱਗੂ ਪਤਾ। ਇੱਕ ਗਰੰਟੀ ਦੀ ਗੱਲ ਤਾਂ ਇਹ ਆ ਵੀ ਉਹ ਬੰਦਾ ਮੂਧੇ ਮੂੰਹ ਗਿਰਦਾ ਦੇਖਿਓ, ਨਜ਼ਾਰੇ ਲੈਂਦੇ ਕਿਵੇਂ ਗਿਰਨਾ ਅਗਲੇ ਨੇ ਹੁਣ। ਅੱਛਾ ਜੀ, ਹਾਸਾ ਮਜ਼ਾਕ ਠੀਕ ਹੈ ਜੀ।